ਛੇ ਜੂਨ ਉੱਨੀ ਸੌ ਚੁਰਾਸੀ ਦੀ ਯਾਦ ਮਨਾ ਰਹੇ ਹਾਂ। ਵਾਹਿਗੁਰੂ ਕਿਰਪਾ ਕਰੇ, ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਖੁਦਾ ਨਾ ਖਾਸਤਾ ਕੋਈ ਐਸਾ ਭਾਣਾ ਵਾਪਰ ਗਿਆ ਕਿ ਇਸ ਵਾਰ ਦੀ ਛੇ ਜੂਨ ਦਾ ਹਿਸਾਬ ਸਾਥੋਂ ਸਦੀਆਂ ਤੱਕ ਸਿੱਖਾਂ ਨੂੰ ਦੇ ਨਹੀਂ ਹੋਣਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕੀ ਮੂੰਹ ਦਿਖਾਵਾਂਗੇ। ਮੈਂ ਸ਼੍ਰੋਮਣੀ ਕਮੇਟੀ ਦੇ ਹਰ ਇੱਕ ਉਸ ਮੁਲਾਜ਼ਮ ਨੂੰ ਬੇਨਤੀ ਕਰਦਾ ਕਿ ਇਹਨਾਂ ਲੀਡਰਾਂ ਨੇ ਹਮੇਸ਼ਾ ਤੁਹਾਨੂੰ ਆਪਣੀਆਂ ਰੈਲੀਆਂ ਲਈ, ਆਪਣੀਆਂ ਲੀਡਰੀਆਂ ਲਈ ਵਰਤਿਆ। ਦੇਖਿਓ ਕਿਤੇ ਛੇ ਜੂਨ ਨੂੰ ਇਹਨਾਂ ਦੇ ਧੱਕੇ ਚੜ੍ਹ ਕੇ ਸਿੱਖਾਂ ਨਾਲ ਕੋਈ ਟਕਰਾਅ ਨਾ ਕਰ ਬੈਠਿਓ। ਇਹਨਾਂ ਦਾ ਕੁਝ ਨਹੀਂ ਜਾਣਾ ਤੇ ਮਾਵਾਂ ਦੇ ਪੁੱਤ ਜੇ ਮਰਨੇ ਨੇ ਤਾਂ ਤੁਹਾਡਾ ਨੁਕਸਾਨ ਹੋਣਾ। ਇਸ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਿਓ, ਤੁਸੀਂ ਸਿੱਖਾਂ ਨਾਲ ਟਕਰਾਅ ਦੇ ਵਿੱਚ ਨਾ ਪਿਓ। ਮੈਂ ਸ਼੍ਰੋਮਣੀ ਕਮੇਟੀ ਦੇ ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ, ਕਿਉਂਕਿ ਇਹ ਗੁਰੂ ਘਰ ਕਿਸੇ ਪਰਿਵਾਰ ਜਾਂ ਕਿਸੇ ਵਿਅਕਤੀ ਦੀ ਜਗੀਰ ਨਹੀਂ ਕਿ ਉਹ ਆਪਣੀ ਮਰਜ਼ੀ ਦੇ ਨਾਲ ਇਹਨਾਂ ਸੰਸਥਾਵਾਂ ਦਾ ਘਾਣ ਕਰੇ ਆਪਣੀ ਸਿਆਸਤ ਲਈ। ਮੈਂ ਅਕਾਲੀ ਦਲ Badal, ਜੋ ਕਿ ਸ਼੍ਰੋਮਣੀ ਕਮੇਟੀ ਤੇ ਕਾਬਜ਼ਾ, ਉਹਨੂੰ ਵੀ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਹੁਣ ਵੀ ਨਾ ਸੰਭਲੇ, ਅੱਜ ਤੁਹਾਡੇ ਮਾਸ ਮੱਛੀਆਂ ਖਾਣੇ ਵਾਲੇ ਲੀਡਰ ਪੰਥਕ ਸੰਸਥਾਵਾਂ ਤੇ ਪੰਥਕ ਸ਼ਖਸੀਅਤਾਂ ਨੂੰ ਗਿਆਨ ਦੇ ਰਹੇ ਨੇ, ਉੱਥੋਂ ਲੱਗ ਰਿਹਾ ਕਿ ਤੁਸੀਂ ਛੇ ਜੂਨ ਨੂੰ ਕੁਝ ਵੱਡਾ ਕਰਾਉਣਾ ਚਾਹੁੰਦੇ ਹੋ। ਇਹਦੀ ਜ਼ਿੰਮੇਵਾਰੀ ਤੁਹਾਨੂੰ ਚੱਕਣੀ ਪੈਣੀ ਹੈ। ਇਤਿਹਾਸ ਨੇ ਕਦੇ ਤੁਹਾਨੂੰ ਮਾਫ ਨਹੀਂ ਕਰਨਾ। ਆਉਣ ਵਾਲੀਆਂ ਸਦੀਆਂ ਤੱਕ ਬਰਗਾੜੀ ਤੁਹਾਡਾ ਅੱਜ ਤੱਕ ਪਿੱਛਾ ਨਹੀਂ ਛੱਡ ਰਿਹਾ ਤੇ ਇਹ ਛੇ ਜੂਨ ਨੇ ਨਹੀਂ ਛੱਡਣਾ। ਹਜੇ ਵੀ ਵਕਤ, ਆਪਣੇ ਆਪ ਨੂੰ ਸੰਭਾਲ ਲਓ। ਮੈਂ ਇਹੀ ਤੁਹਾਨੂੰ ਬੇਨਤੀਆਂ ਕਰਦਾ, ਪੂਰੀ ਕੌਮ ਜਿਹੜੀ ਆ ਉਹ ਸੁਚੇਤ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਖਾਲਸਾ ਜੀ, ਅੱਜ ਤੋਂ ਕੁਝ ਮਹੀਨੇ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਮੈਂਬਰਾਂ ਨੇ ਜੋ ਕੁਝ ਆਪਣੇ ਆਕਾ ਦੇ ਕਹੇ ਤੇ ਕੌਮ ਦੇ ਨਾਲ ਧਰੋਹ ਕਮਾਇਆ, ਅੱਜ ਉਹਦੇ ਨਤੀਜੇ ਜਿਹੜੇ ਨੇ ਉਹ ਸਾਡੇ ਸਾਹਮਣੇ ਆਉਣ ਲੱਗ ਪਏ। ਜਿਸ ਤਰੀਕੇ ਦੇ ਨਾਲ ਦੋ ਪਾਰਟੀਆਂ ਦੇ ਵਰਕਰਾਂ ਨੂੰ, ਜਿਨ੍ਹਾਂ ਦਾ ਨਾ ਕੋਈ ਕੌਮੀ ਸੇਵਾਵਾਂ ਦਾ ਪਿਛੋਕੜ ਹੈ, ਨਾ ਕੋਈ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਐਡੀ ਵੱਡੀ ਪ੍ਰਾਪਤੀ ਹੈ, ਸਿਰਫ ਦੋ ਸਿਆਸੀ ਬੰਦਿਆਂ ਦੇ ਵਫਾਦਾਰਾਂ ਦਾ ਉਹਨਾਂ ਨੂੰ ਇਹ ਮੁੱਲ ਦਿੱਤਾ ਗਿਆ ਕਿ ਸਾਡੀਆਂ ਸਿੱਖ ਪੰਥ ਦੀਆਂ ਇਹ ਸਰਮੌਰ ਸੰਸਥਾਵਾਂ ਤਖਤ ਸਾਹਿਬਾਨਾਂ ਦੇ ਉੱਤੇ ਉਹਨਾਂ ਨੂੰ ਬਿਠਾ ਦਿੱਤਾ ਗਿਆ। ਕੌਮ ਨੇ ਬੜਾ ਜ਼ੋਰਦਾਰ ਵਿਰੋਧ ਕੀਤਾ, ਕਿਉਂਕਿ ਅਧੂਰੀ ਮਰਜ਼ਾਦਾ ਦੇ ਨਾਲ ਔਰ ਅੱਧੀ ਰਾਤ ਨੂੰ ਚੋਰਾਂ ਦੀ ਤਰ੍ਹਾਂ ਇਹ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਮੈਂ ਉਸ ਵਕਤ ਵੀ ਚਿੰਤਾ ਕਰੀ ਸੀ, ਬਾਰ-ਬਾਰ ਦੁਹਾਈ ਦਿੰਦਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਸੀਂ ਜਿੰਨੇ ਵੀ ਵਿਰੋਧੀ ਧਿਰ ਦੇ member ਨੇ, ਜਨਰਲ ਹਾਊਸ ਦੇ ਵਿੱਚ ਵੀ ਇਹ ਗੱਲਾਂ ਚੱਕੀਆਂ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਾ ਸਰਕੀ। ਅੱਜ ਹੁਣ ਮੈਂ ਫਿਰ ਇੱਕ ਵਾਰ ਸ਼੍ਰੋਮਣੀ ਕਮੇਟੀ ਨੂੰ ਆਪਣਾ ਫਰਜ਼ ਸਮਝ ਕੇ ਇਹ ਚੇਤੇ ਕਰਾ ਰਿਹਾ ਕਿ ਜੋ ਸਿਆਣਿਆਂ ਨੇ ਕਿਹਾ ਕਿ ਕਈ ਵਾਰੀ ਫਿਰ ਹੱਥਾਂ ਨਾਲ ਦਿੱਤੀਆਂ ਮੂੰਹਾਂ ਨਾਲ ਵੀ ਗੰਢਾਂ ਜਿਹੜੀਆਂ ਉਹ ਖੁੱਲ੍ਹਦੀਆਂ ਨਹੀਂ, ਅੱਜ ਕੌਮ ਦੇ ਹਾਲਾਤ ਉਹ ਬਣਦੇ ਜਾ ਰਹੇ ਨੇ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਸਾਹਮਣੇ ਤਖਤ ਆ ਗਏ। ਇਹਨਾਂ ਬੰਦਿਆਂ ਨੇ ਤਖਤਾਂ ਦੀ ਆਪਸ ਵਿੱਚ ਜਿਹੜੀ ਹੈ ਉਹ ਟਕਰਾਅ ਪੈਦਾ ਕਰ ਦਿੱਤਾ ਔਰ ਨਿਹੰਗ ਸਿੰਘ ਜਥੇਬੰਦੀਆਂ, ਸੰਪਰਦਾਵਾਂ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਵਾਨ ਨਹੀਂ ਸੀ ਕੀਤਾ, ਤੋ ਅੱਜ ਛੇ ਜੂਨ ਦੇ ਪ੍ਰੋਗਰਾਮ ਨੂੰ ਲੈ ਕੇ Damdami taksal ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਖਾਲਸਾ ਨੇ ਜਿਸ ਤਰ੍ਹਾਂ ਐਲਾਨ ਕੀਤਾ ਹੈ, ਹੁਣ ਇਸ ਵਕਤ ਪੂਰੇ ਸੰਸਾਰ ਭਰ ਦੇ ਸਿੱਖਾਂ ਦੀ ਨਿਗਾਹ ਇਸ ਗੱਲ ਤੇ ਲੱਗੀ ਹੋਈ ਹੈ। ਮੈਂ as a Shiromani Gurdwara Prabandhak Committee member, ਮੈਂ ਕਿਸੇ ਧੜੇ ਦੇ ਨਾਲ ਜੁੜ ਕੇ ਜਾਂ ਕਿਸੇ ਵਿਚਾਰਧਾਰਾ ਦੇ ਨਾਲ ਜੁੜ ਕੇ ਗੱਲ ਨਹੀਂ ਕਰ ਰਿਹਾ। ਮੈਂ ਇੱਕ ਸ਼੍ਰੋਮਣੀ ਕਮੇਟੀ ਦਾ member ਹੋਣ ਦੇ ਨਾਤੇ ਇਹ ਸੋਚ ਰਿਹਾ ਕਿ ਖੁਦਾ ਨਾ ਖਾਸਤਾ ਛੇ ਜੂਨ ਨੂੰ ਕੋਈ ਉੱਥੇ ਅਣਸੁਖਾਵੀਂ ਘਟਨਾ ਵਾਪਰ ਗਈ, ਸ਼੍ਰੋਮਣੀ ਕਮੇਟੀ ਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਤੇ ਇਹ ਨਾ ਹੋਵੇ ਕਿ ਚਾਲੀ ਸਾਲ ਪਹਿਲਾਂ ਵਾਪਰੇ ਉਸ ਸਾਕੇ ਨੂੰ ਅਸੀਂ ਛੇ ਜੂਨ ਤੇ ਯਾਦ ਕਰਦੇ ਹਾਂ ਕਿ ਆਉਣ ਵਾਲੀ ਜਿਹੜੀ ਇਹ ਛੇ ਜੂਨ ਹੈ ਕਿ ਉਹਨੂੰ ਕੋਈ ਅਜਿਹੀ ਘਟਨਾ ਵਾਪਰ ਜਾਵੇ ਕਿ ਜਿਹੜੀਆਂ ਆਉਣ ਵਾਲੇ ਸਮਿਆਂ ਦੇ ਵਿੱਚ ਅਸੀਂ ਕਿਹਨੂੰ ਕਹਾਂਗੇ। ਅੱਜ ਅਸੀਂ ਉਂਗਲ ਕੱਢ ਕੇ ਸਰਕਾਰ ਨੂੰ ਕਹਿੰਦੇ ਹਾਂ ਕਿ ਸਰਕਾਰ ਨੇ ਅਕਾਲ ਤਖਤ ਸਾਹਿਬ ਢਾਇਆ, ਨਿਰਦੋਸ਼ ਸੰਗਤਾਂ ਤੇ ਗੋਲੀ ਚਲਾਈ ਔਰ ਐਡਾ ਵੱਡਾ ਸਾਡਾ ਤਖਤ ਜਿਹੜਾ ਉਹ ਢਾਹ ਦਿੱਤਾ ਗਿਆ। ਜੇ ਇਹ ਸਮੇਂ ਨੂੰ ਹੁਣ ਨਾਲ ਸੰਭਾਲਿਆ, ਇੱਕ ਗੱਲ ਪੱਕੀ ਹੈ ਕਿ ਚਲੋ ਬਿਲਡਿੰਗ ਨੂੰ ਤਾਂ ਕੁਝ ਨਹੀਂ ਹੋਣਾ, ਪਰ ਮੈਨੂੰ ਇਹ ਲੱਗਦਾ ਕਿ ਸਾਡੇ ਸਿਧਾਂਤਾਂ ਦਾ ਜਾਂ ਸਾਡੀ ਕੌਮ ਦਾ ਐਡਾ ਵੱਡਾ ਨੁਕਸਾਨ ਹੋ ਸਕਦਾ ਹੈ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹਦਾ ਫਿਰ ਜਵਾਬ ਦੇਣਾ ਵੀ ਔਖਾ ਹੋ ਜੂ, ਕਿਉਂਕਿ ਅਸੀਂ ਇਸ ਸਿਸਟਮ ਦਾ ਪਾਰਟ ਹਾਂ। ਮੈਂ ਮਹਿਸੂਸ ਕਰਦਾ ਕਿ ਅਕਾਲੀ ਦਲ Badal ਜਿਹੜਾ ਇਸ ਵਕਤ ਸ਼੍ਰੋਮਣੀ ਕਮੇਟੀ ਤੇ ਕਾਬਜ਼ ਆ, ਮੈਂ ਇਹਨਾਂ ਨੂੰ ਵੀ ਚੇਤੇ ਕਰਾਉਣਾ ਚਾਹੁੰਦਾ ਕਿ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਦੇ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਪਮਾਨ ਦਾ ਦੌਰ ਸ਼ੁਰੂ ਹੋਇਆ, ਅੱਜ ਤੱਕ ਤੁਹਾਡਾ ਇਹ ਪਿੱਛਾ ਨਹੀਂ ਛੱਡ ਰਿਹਾ। ਤੇ ਜੇ ਕੋਈ ਛੇ ਜੂਨ ਨੂੰ ਘਟਨਾ ਵਾਪਰਦੀ ਹੈ ਤਾਂ ਇਹਦੇ ਲਈ ਸਿੱਧੀ ਸਿੱਧੀ ਜ਼ਿੰਮੇਵਾਰੀ ਅਕਾਲੀ ਦਲ Badal ਦੀ ਹੋਏਗੀ, ਕਿਉਂਕਿ ਇਸ ਵਕਤ ਜਿਸ ਤਰ੍ਹਾਂ ਦੇ ਗਿਆਨਹੀਣ ਲੋਕ ਇਸ ਮਸਲੇ ਨੂੰ ਤੂਲ ਦੇ ਰਹੇ ਨੇ, ਇਹਨੂੰ ਵਧਾਇਆ ਜਾ ਰਿਹਾ ਹੈ, ਤੇ ਮੈਨੂੰ ਇਹ ਲੱਗਦਾ ਕਿ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਦੁਖਦ ਹੋ ਸਕਦਾ। ਸੋ ਇਸ ਵਕਤ ਜ਼ਿੰਮੇਵਾਰ ਸ਼੍ਰੋਮਣੀ ਕਮੇਟੀ ਅੱਗੇ ਆ ਕੇ ਰੋਲ ਨਿਭਾਵੇ, ਤੋ ਇਹਦਾ ਇੱਕੋ ਹੱਲ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਹੜਾ ਉਹਨੂੰ ਗੁਰੇਜ਼ ਕਰਨਾ ਚਾਹੀਦਾ ਪਹਿਲੀ ਤਾਂ ਗੱਲ ਉਹਨੂੰ ਆਪ ਸਿਆਣਪ ਵਰਤਣੀ ਚਾਹੀਦੀ ਹੈ। ਜਦੋਂ ਉਹਦਾ ਇਸ ਕਦਰ ਵਿਰੋਧ ਹੋ ਰਿਹਾ ਹੈ, ਉਹਨੂੰ ਕੋਈ ਪ੍ਰਵਾਨ ਨਹੀਂ ਕਰ ਰਿਹਾ, ਤੇ ਉਹ ਕਿਉਂ ਧੱਕੇ ਤੇ ਆ ਕੇ ਫਿਰ ਉਹ ਆਪਣੇ ਆਪ ਨੂੰ ਜਿਹੜਾ ਉੱਥੇ ਆਪਣੀ ਜਥੇਦਾਰੀ ਜਿਹੜੀ ਆ ਉਹ ਚਮਕਾਉਣੀ ਚਾਹੁੰਦਾ। ਪਰ ਜੇ ਮੈਂ ਇੱਕ ਗੱਲ ਇੱਥੇ ਹੋਰ ਸਪਸ਼ਟ ਕਰ ਦਿਆਂ, ਕੱਲ੍ਹ ਨੂੰ ਸਿਆਸੀ ਲਾਹਾ ਲੈਣ ਲਈ ਅਸੀਂ ਸਰਕਾਰਾਂ ਨੂੰ ਦੋਸ਼ ਦੇਈ ਜਾਈਏ, ਕਿਸੇ ਨੂੰ ਦੇਈ ਜਾਈਏ। ਦੇਖੋ, ਅੱਜ ਨਾ ਸਰਕਾਰ ਰੋਕ ਸਕਦੀ ਹੈ Baba harnam singh ਹੋਰਾਂ ਨੂੰ, ਨਾ ਕੋਈ ਸਰਕਾਰ ਰੋਕ ਸਕਦੀ ਹੈ ਕੁਲਦੀਪ ਸਿੰਘ ਗੜਗੱਜ ਨੂੰ, ਨਾ ਕੋਈ ਸਰਕਾਰ ਰੋਕ ਸਕਦੀ ਹੈ ਕਿਸੇ ਉੱਥੇ ਆਉਣ ਵਾਲੇ ਸਿੱਖ ਨੂੰ। ਤੋ ਇਸ ਲਈ ਇਹ ਸਾਰਾ ਕੁਝ ਜ਼ਿੰਮੇਵਾਰੀ ਜਿਹੜੀ ਆ ਉਹ ਸਾਡੀ ਸ਼੍ਰੋਮਣੀ ਕਮੇਟੀ ਸੰਸਥਾ ਦੀ ਬਣਦੀ ਹੈ। ਮੈਂ ਵੀ ਉਹਦਾ member ਹਾਂ। ਸੋ ਮੈਂ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਨੂੰ ਔਰ ਸਾਰੇ ਜ਼ਿੰਮੇਵਾਰ ਸਕੱਤਰਾਂ ਨੂੰ ਔਰ ਮੈਂ ਸ਼੍ਰੋਮਣੀ ਕਮੇਟੀ ਦੇ ਉਹਨਾਂ ਨੌਜਵਾਨ ਵੀਰਾਂ ਨੂੰ ਜਿਹੜੇ ਟਾਸਕ ਫੋਰਸ ਦੇ ਵਿੱਚ ਭਰਤੀ ਨੇ, ਦਸਤੇ ਦੇ ਵਿੱਚ ਨੇ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਦੇਖਿਓ ਕਿਸੇ ਕੁਹਾੜੇ ਦਾ ਦਸਤਾ ਬਣ ਕੇ ਅੱਜ ਕਿਸੇ ਲੀਡਰ ਦੀ ਖੁਸ਼ਾਮਦ ਲਈ ਕਿਤੇ ਸਿੱਖਾਂ ਦੇ ਨਾਲ ਕੋਈ ਐਸਾ ਟਕਰਾਅ ਨਾ ਪੈਦਾ ਕਰ ਲਿਓ ਕਿ ਜਿਹਦੇ ਨਾਲ ਸ਼੍ਰੋਮਣੀ ਕਮੇਟੀ ਨੂੰ ਆਉਣ ਵਾਲੇ ਸਮੇਂ ਵਿੱਚ ਇਤਿਹਾਸ ਹੀ ਐਡਾ ਕਲੰਕਿਤ ਹੋ ਜਾਵੇ। ਉੱਥੇ ਆਉਣਾ ਵੀ ਸਿੱਖਾਂ ਨੇ ਤੇ ਤੁਸੀਂ ਵੀ ਸਿੱਖ ਹੋ। ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਇਸ ਵਕਤ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਜੋ ਗੁਰੂ ਸਾਹਿਬ ਨੇ ਦਿੱਤੀ ਹੈ ਉਹ ਨਿਭਾਉਣੀ ਚਾਹੀਦੀ ਹੈ। ਮੈਂ ਆਸ ਕਰਦਾ ਕਿ ਤੁਸੀਂ ਨਿਭਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।